ਵੈਸੇ ਯਕੀਨ ਮੰਨੋਗੇ, ਜਦੋਂ ਮੈਂ ਇਹ ਚੀਜ਼ ਨੂੰ ਦੇਖ ਰਿਹਾ ਨਾ ਹੁਣ, ਇਹ ਮੈਨੂੰ ਉਹ ਸੁਪਨਾ ਲੱਗ ਰਿਹਾ ਜਿਹੜਾ ਮੈਂ ਸੁਪਨੇ 'ਚ ਵੀ ਨਹੀਂ ਸੋਚਿਆ ਸੀਗਾ। Ek Zaria ਫਾਊਂਡੇਸ਼ਨ ਨੇ ਓਪੀਡੀ ਸ਼ੁਰੂ ਕਰਤੀ ਹੈ ਔਰ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰੇ ਦੋ ਵਜੇ ਤੱਕ ਡਾਕਟਰ ਸਾਹਿਬ ਤੇ ਸਾਡੀ ਟੀਮ ਇੱਥੇ ਮਿਲਦੀ ਹੈ ਔਰ ਇਹ ਲੱਖਾਂ ਕਰੋੜਾਂ ਦਾ ਪ੍ਰੋਜੈਕਟ ਇਹ ਤੁਹਾਡੇ ਸਾਥ ਤੋਂ ਬਿਨਾਂ ਕਦੀ ਵੀ ਨਹੀਂ ਹੋ ਸਕਦਾ ਸੀਗਾ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਇਸ ਹਸਪੀਟਲ ਦੇ ਵਿੱਚ ਫ੍ਰੀ ਇਲਾਜ ਹੋਏਗਾ ਲੋਕਾਂ ਦਾ, ਫ੍ਰੀ ਆਪਰੇਸ਼ਨ ਕੀਤੇ ਜਾਣਗੇ, ਫ੍ਰੀ ਟੈਸਟ ਕੀਤੇ ਜਾਣਗੇ। ਸਭ ਤੋਂ ਵੱਡੀ ਗੱਲ, ਲੋਕਾਂ ਨੂੰ ਫ੍ਰੀ ਗਾਈਡ ਕੀਤਾ ਜਾਏਗਾ। ਆ ਮੇਨ ਹੰਬੜਾ ਰੋਡ ਹੈ, ਆ ਮੇਨ ਹੰਬੜਾ ਰੋਡ ਤੋਂ ਪੈਦਲ ਹੀ ਮੈਨੂੰ ਲੱਗਦਾ ਪੱਚੀ ਤੀਹ ਪੰਜਾਹ ਕਦਮ ਹੋਣੇ ਆ ਇੱਥੋਂ ਇੱਥੇ ਬਸ ਉਹ ਹਸਪੀਟਲ ਹੈ। ਆ ਵਿਲਟਨ ਮਾਲ ਤੁਹਾਨੂੰ ਦਿਖ ਜਾਣਾ, ਵੱਡਾ ਸਾਰਾ ਬਣ ਰਿਹਾ। ਮੇਰੇ ਲਈ ਇਹ ਦਰਵਾਜ਼ੇ ਜੰਨਤ ਦੀ ਦਰਵਾਜ਼ਿਆਂ ਤੋਂ ਘੱਟ ਨਹੀਂ ਹੈ ਔਰ ਤੁਹਾਨੂੰ ਸਾਰਿਆਂ ਨੂੰ ਬਹੁਤ ਮਾਣ ਮਹਿਸੂਸ ਹੋਊਗਾ ਕਿ ਤੁਹਾਡੇ ਸਾਰਿਆਂ ਦੇ ਪਿਆਰ ਕਰਕੇ, ਉਸ ਅਕਾਲ ਪੁਰਖ ਦੀ ਕਿਰਪਾ ਕਰਕੇ, ਬਾਬੇ ਨਾਨਕ ਦੇ ਆਸ਼ੀਰਵਾਦ ਕਰਕੇ Ek Zaria ਫਾਊਂਡੇਸ਼ਨ ਨੇ ਓਪੀਡੀ ਸ਼ੁਰੂ ਕਰਤੀ ਹੈ ਔਰ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰੇ ਦੋ ਵਜੇ ਤੱਕ ਡਾਕਟਰ ਸਾਹਿਬ ਤੇ ਸਾਡੀ ਟੀਮ ਇੱਥੇ ਮਿਲਦੀ ਹੈ। ਇਹ ਲੋਕੇਸ਼ਨ ਲੁਧਿਆਣੇ ਹੰਬੜਾ ਰੋਡ ਤੇ ਸਾਈ ਮੰਦਿਰ ਦੇ ਕੋਲ, ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਸਾਡੀ ਟੀਮ ਮੈਂਬਰ ਤੁਹਾਨੂੰ ਇੱਥੇ ਮਿਲਣਗੇ ਔਰ ਫ੍ਰੀ ਦਵਾਈਆਂ, ਫ੍ਰੀ ਓਪੀਡੀ ਜਿਹੜੀਆਂ ਮੈਡੀਸਨਸ ਦੀ ਇੱਥੇ ਸ਼ੁਰੂ ਹੋ ਚੁੱਕੀ ਹੈ। ਇਹ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ, ਜਿਹੜੇ ਵੀ ਇਸ ਚੀਜ਼ ਦਾ ਫਾਇਦਾ ਲੈਣਾ ਚਾਹੁੰਦੇ ਨੇ ਜਾਂ ਜਿਹੜੇ ਵੀ ਲੋਕਾਂ ਨੂੰ ਕੋਈ ਦਵਾਈਆਂ ਦੀ, ਕੋਈ ਇਲਾਜ ਦੀ, ਕੋਈ ਟੈਸਟਾਂ ਦੀ ਲੋੜ ਹੈ, ਤਾਂ ਇਹ ਓਪੀਡੀ ਸ਼ੁਰੂ ਹੋ ਚੁੱਕੀ ਹੈ। ਇੱਧਰ ਸਾਡਾ ਡਰੱਗ ਸਟੋਰ ਬਣਿਆ ਜਿੱਥੇ ਦਵਾਈਆਂ ਸਾਰੀਆਂ ਡਾਕਟਰ ਸਾਹਿਬ ਨੇ ਸਾਡੇ ਨਾਲ। ਇੱਧਰ ਓਪੀਡੀ ਹੈ ਜਿੱਥੇ ਸਾਰੇ ਪੇਸ਼ੈਂਟਸ ਨੂੰ ਚੈੱਕ ਕਰਕੇ ਦਵਾਈ ਦਿੱਤੀ ਜਾਂਦੀ ਹੈ ਤੇ ਨਾਲ ਹੀ ਜਿਹੜੀ ਹਸਪੀਟਲ ਦੀ ਬਿਲਡਿੰਗ ਬਣ ਰਹੀ ਹੈ, ਤੇ ਸਾਡੀ ਟੀਮ ਦੀ ਇਹ ਸਲਾਹ ਸੀਗੀ ਕਿ ਜਦੋਂ ਤੱਕ ਬਿਲਡਿੰਗ ਬਣ ਰਹੀ ਹੈ ਉਦੋਂ ਤੱਕ ਕਿਉਂ ਨਾ ਸੰਗਤ ਦੇ, ਤੁਹਾਡੇ ਸਾਰਿਆਂ ਦੇ ਇੱਥੇ ਚਰਨ ਪਵਾਏ ਜਾਣ। ਤਾਂ ਚਰਨ ਪਵਾਉਣ ਵਾਸਤੇ ਸਾਨੂੰ ਇਹੀ ਠੀਕ ਲੱਗਿਆ ਕਿ ਇੱਕ ਟੈਂਪਰੇਰੀ ਓਪੀਡੀ ਇੱਥੇ ਬਣਾਈ ਜਾਵੇ ਕਿ ਲੋਕ ਵਿਚਾਰੇ ਜਿਹੜੇ ਦਵਾਈਆਂ ਤੋਂ, ਇਲਾਜ ਤੋਂ ਬਿਨਾਂ ਘਰਾਂ ਦੇ ਵਿੱਚ ਆਪਣਾ ਇਲਾਜ ਨਹੀਂ ਕਰਾ ਪਾ ਰਹੇ, ਉਹਨਾਂ ਸਾਰਿਆਂ ਦੀ ਮਦਦ ਹੋ ਸਕੇ ਤੇ ਲੋਕ ਜਿਹੜੇ ਡੋਨੇਸ਼ਨ ਕਰਨਾ ਚਾਹੁੰਦੇ ਨੇ, ਇਸ ਤੀਰਥ ਚਲਦੇ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਨੇ, ਉਹਨਾਂ ਦੀ ਵੀ ਜਿਹੜਾ ਯੋਗਦਾਨ ਪੈ ਸਕੇ। ਤਾਂ ਮੈਂ ਵੀਡੀਓ ਰਾਹੀਂ ਰਿਕੁਐਸਟ ਕਰਨਾ ਚਾਹੁੰਦਾ ਕਿ ਇਹ ਸੋਸ਼ਲ ਮੀਡੀਆ ਇੱਕ ਮਾਧਿਅਮ ਬਣ ਚੁੱਕਾ ਹੈ। ਤੁਸੀਂ ਇੱਧਰ ਦੇਖ ਸਕਦੇ ਹੋ ਰਾਈਟ ਸਾਈਡ, ਇੱਧਰ ਅਸੀਂ ਪਾਰਟੀਸ਼ਨ ਕਰਾਤਾ ਸੋ that ਕਿ ਉੱਧਰੋਂ ਲੇਬਰ ਜਾਂ ਇੱਧਰੋਂ ਪੇਸ਼ੈਂਟ ਜਿਹੜੇ ਆਣਗੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਇੱਧਰ ਸਾਰੀ ਬਿਲਡਿੰਗ ਬਣ ਰਹੀ ਹੈ ਹਸਪੀਟਲ ਦੀ। ਵੈਸੇ ਯਕੀਨ ਮੰਨੋਗੇ, ਜਦੋਂ ਮੈਂ ਇਹ ਚੀਜ਼ ਨੂੰ ਦੇਖ ਰਿਹਾ ਨਾ ਹੁਣ, ਇਹ ਮੈਨੂੰ ਉਹ ਸੁਪਨਾ ਲੱਗ ਰਿਹਾ ਜਿਹੜਾ ਮੈਂ ਸੁਪਨੇ 'ਚ ਵੀ ਨਹੀਂ ਸੋਚਿਆ ਸੀਗਾ। ਮੈਂ ਤਾਂ ਮਾਲਕ ਕੋਲ ਇੱਕ ਢਾਈ ਸੌ ਗਜ ਦਾ ਪਲਾਟ ਮੰਗਿਆ ਸੀਗਾ ਕਿ ਮਹਾਰਾਜ ਮੈਨੂੰ ਢਾਈ ਸੌ ਗਜ ਦਾ ਇੱਕ ਟਿਕਾਣਾ ਦੇ ਦੇ ਜਿੱਥੇ ਮੈਂ ਬੈਠ ਕੇ ਲੋਕਾਂ ਦੀ ਤਕਲੀਫਾਂ ਸੁਣ ਸਕਾਂ, ਮੇਰੀ ਟੀਮ ਉਹ ਤਕਲੀਫਾਂ ਸੁਣ ਸਕੇ। ਪਰ ਮਹਾਰਾਜ ਨੇ ਐਡੀ ਵੱਡੀ ਜਗ੍ਹਾ ਦੇ ਦੇਣੀ ਆ, ਮੈਨੂੰ ਨਹੀਂ ਪਤਾ ਸੀ। ਔਰ ਮੈਂ ਬੜਾ ਕਰਮਾਂ ਵਾਲਾ, ਬੜਾ ਖੁਸ਼ਨਸੀਬ ਹਾਂ ਕਿ ਮਹਾਰਾਜ ਦੀ ਕਿਰਪਾ ਹੋਈ ਔਰ ਉਹਨਾਂ ਨੇ ਸਾਡੇ ਸਰੀਰਾਂ ਕੋਲੇ ਸੇਵਾ ਲਿੱਤੀ, ਕਿਉਂਕਿ ਇਨਸਾਨ ਲੱਖ ਚਾਵੇ ਉਹ ਨਹੀਂ ਕਰ ਸਕਦਾ ਜੋ ਪਰਮਾਤਮਾ ਦੀ ਰਜ਼ਾ ਤੋਂ ਬਿਨਾਂ ਹੋਵੇ। ਇਹ ਸਭ ਕੁਝ ਅਕਾਲ ਪੁਰਖ ਦੀ ਕਿਰਪਾ ਹੈ। ਬਾਕੀ ਮੈਂ ਵੀਡੀਓ ਰਾਹੀਂ ਇਹ ਰਿਕੁਐਸਟ ਹੀ ਕਰਨਾ ਚਾਹੁੰਦਾ ਕਿ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਹੈ ਔਰ ਇਹ ਲੱਖਾਂ ਕਰੋੜਾਂ ਦਾ ਪ੍ਰੋਜੈਕਟ ਇਹ ਤੁਹਾਡੇ ਸਾਥ ਤੋਂ ਬਿਨਾਂ ਕਦੀ ਵੀ ਨਹੀਂ ਹੋ ਸਕਦਾ ਸੀਗਾ। ਲੋਕ ਠੀਕ ਹੈ ਗੱਲਾਂ ਬਣਾਉਂਦੇ ਨੇ, ਗੱਲਾਂ ਗੱਲਾਂ ਇਸ ਤੇ ਹੀ ਬਣੀਆਂ ਨੇ, ਕਿਉਂਕਿ ਜੇ ਗੱਲਾਂ ਨਾ ਹੋਣ ਤਾਂ ਫਿਰ ਲੋਕ ਵਿਚਾਰੇ ਬੋਰ ਹੋ ਜਾਣਗੇ ਨਾ, ਕੰਮ ਵੀ ਕੁਝ ਹੋਣਾ ਚਾਹੀਦਾ ਕਰਨ ਨੂੰ।
ਤਾਂ ਇੰਨੇ ਸਾਲਾਂ ਦੀ ਜਰਨੀ ਜਿਹੜੀ ਤੁਸੀਂ ਦੋ ਹਜ਼ਾਰ ਸਤਾਰਾਂ ਤੋਂ ਮੇਰੀ ਦੇਖ ਰਹੇ ਹੋ, ਬਹੁਤ ਕੁਝ ਮੇਰੀ ਜ਼ਿੰਦਗੀ ਦੇ ਵਿੱਚ ਹੋਇਆ ਔਰ ਹਰ ਉਤਾਰ ਚੜ੍ਹਾਵ ਦੇ ਵਿੱਚ ਤੁਸੀਂ ਮੇਰਾ ਸਾਥ ਦਿੱਤਾ, ਡੋਲੇ ਨਹੀਂ, ਮੇਰੇ 'ਤੇ ਇਤਬਾਰ ਨਹੀਂ ਛੱਡਿਆ, ਮੇਰੇ 'ਤੇ ਵਿਸ਼ਵਾਸ ਕੀਤਾ। ਔਰ ਮੈਂ ਮਾਲਕ ਅੱਗੇ ਅਰਦਾਸ ਕਰੂੰਗਾ ਕਿ ਇਹ ਤੁਹਾਡਾ ਵਿਸ਼ਵਾਸ ਕਦੀ ਨਾ ਟੁੱਟੇ, ਕਿਉਂਕਿ ਇਹ ਵਿਸ਼ਵਾਸ ਤੁਸੀਂ ਮੇਰੇ 'ਤੇ ਨਹੀਂ, ਤੁਸੀਂ ਇਹ ਵਿਸ਼ਵਾਸ ਇਨਸਾਨੀਅਤ ਨਿਭਾਉਣ ਵਾਲੇ ਉਸ ਸ਼ਖਸ 'ਤੇ ਕੀਤਾ ਜਿਹੜਾ ਇੱਕ ਚੰਗਾ ਕਾਰਜ ਹਮੇਸ਼ਾ ਤੋਂ Ek Zaria foundation N G O ਦੇ ਥਰੂ ਤੁਹਾਨੂੰ ਦਿਖਾ ਰਿਹਾ ਸੀ ਸੋਸ਼ਲ ਮੀਡੀਆ 'ਤੇ, ਔਰ ਤੁਸੀਂ ਅੱਜ ਤੱਕ ਹਮੇਸ਼ਾ ਮੈਨੂੰ ਨਿਰਾਸ਼ ਨਹੀਂ ਕੀਤਾ। ਔਰ ਮੈਂ ਉਸ ਇਕੱਲੇ ਇਕੱਲੇ ਡੋਨਰਸ ਆ ਜਿਨ੍ਹਾਂ ਨੇ ਭਾਵੇਂ ਕਦੀ ਇੱਕ ਸਾਨੂੰ ਸੀਮੈਂਟ ਦੀ ਬੋਰੀ ਹੀ ਲੈ ਕੇ ਭੇਜੀ ਹੋਵੇ ਜਾਂ ਪੰਜ ਰੁਪਏ ਦੀ ਵੀ ਸੇਵਾ ਕਿਸੇ ਦਵਾਈਆਂ ਦੀ Ek Zaria ਫਾਊਂਡੇਸ਼ਨ ਦੇ ਥਰੂ ਕੀਤੀ ਹੋਵੇ, ਮੈਂ ਤੁਹਾਨੂੰ ਵੀ ਸਲਾਮ ਕਰਦਾ, ਕਿਉਂਕਿ ਤੁਸੀਂ ਮੇਰੇ 'ਤੇ ਇਤਬਾਰ ਕੀਤਾ। ਔਰ ਜੇ ਤੁਸੀਂ ਮੇਰੇ 'ਤੇ ਵਿਸ਼ਵਾਸ ਨਾ ਕਰਦੇ, ਇਤਬਾਰ ਨਾ ਕਰਦੇ, ਤਾਂ ਕਿੱਥੋਂ ਬਣਨੀ ਸੀ ਇਹ ਜਗ੍ਹਾ ਐਡੀ ਵੱਡੀ? ਇਹ ਸਭ ਕੁਛ ਅਕਾਲ ਪੁਰਖ ਕਰਾ ਰਿਹਾ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਇਸ ਹਸਪੀਟਲ ਦੇ ਵਿੱਚ ਫ੍ਰੀ ਇਲਾਜ ਹੋਏਗਾ ਲੋਕਾਂ ਦਾ, ਫ੍ਰੀ ਆਪਰੇਸ਼ਨ ਕੀਤੇ ਜਾਣਗੇ, ਫ੍ਰੀ ਟੈਸਟ ਕੀਤੇ ਜਾਣਗੇ। ਸਭ ਤੋਂ ਵੱਡੀ ਗੱਲ, ਲੋਕਾਂ ਨੂੰ ਫ੍ਰੀ ਗਾਈਡ ਕੀਤਾ ਜਾਏਗਾ। ਮੈਂ ਇੱਕ ਛੋਟੀ ਜਿਹੀ ਘਟਨਾ ਤੁਹਾਡੇ ਨਾਲ ਸ਼ੇਅਰ ਕਰਦਾ। ਸਾਡੇ ਕੋਲ ਚਾਰ ਦਿਨ ਪਹਿਲਾਂ ਇੱਕ ਭੈਣ ਆਈ ਸੀ, ਮੈਂ ਵੀਡੀਓ ਵੀ ਪਾਈ ਸੀ ਸੋਸ਼ਲ ਮੀਡੀਆ 'ਤੇ। ਉਸ ਮੇਰੀ ਭੈਣ ਦੇ ਘਰ ਵਾਲੇ ਦੇ ਦੋਨੋਂ ਚੂਲੇ ਖਰਾਬ ਹੋ ਗਏ ਸੀਗੇ। ਛੋਟੀ ਜਿਹੀ ਉਮਰ ਦੀ ਉਹ ਕੁੜੀ ਸੀ, ਵੀਹ ਇੱਕੀ ਸਾਲ ਦੀ, ਤੇ ਉਹਦੇ ਘਰ ਵਾਲੇ ਦੇ ਚੂਲੇ ਖਰਾਬ ਹੋ ਗਏ ਤਾਂ ਡਾਕਟਰ ਨੇ ਬਾਰਾਂ ਲੱਖ ਰੁਪਏ ਮੰਗ ਲਿਆ ਸੀ ਉਹਨਾਂ ਕੋਲ, ਪ੍ਰਾਈਵੇਟ ਹਸਪੀਟਲ, ਪਤਾ ਨਹੀਂ ਕਿਸ ਐਂਗਲ ਨਾਲ ਬਾਰਾਂ ਲੱਖ ਮੰਗ ਲਿਆ। ਤਾਂ ਜਦੋਂ ਉਹ ਭੈਣ ਸਾਡੇ ਕੋਲ ਆਈ, ਅਸੀਂ ਉਹਨਾਂ ਨੂੰ ਗਾਈਡ ਕੀਤਾ, ਡਾਕਟਰ ਕੋਲ ਭੇਜਿਆ, ਤੇ ਸਿਰਫ ਇੱਕ ਲੱਖ ਤੀਹ ਹਜ਼ਾਰ ਦੇ ਵਿੱਚ ਉਹ ਦੋਨੋਂ ਚੂਲੇ ਪੈਣ ਲਈ ਉਹ ਤਿਆਰ ਸੀਗੇ। ਕਿੱਥੇ ਬਾਰਾਂ ਲੱਖ ਦੇ ਚੂਲੇ, ਕਿੱਥੇ ਇੱਕ ਲੱਖ ਤੀਹ ਹਜ਼ਾਰ ਦੇ ਚੂਲੇ। ਬਸ ਗੱਲ ਇਹ ਹੈ ਕਿ ਗਾਈਡੈਂਸ ਦੀ ਕਮੀ ਹੈ, ਨੌਲੇਜ ਦੀ ਕਮੀ ਹੈ। ਤੇ ਮੈਂ ਸੰਗਤ ਅੱਗੇ ਅਪੀਲ ਕਰਨਾ ਚਾਹੁੰਦਾ ਕਿ ਇਸ ਤੀਰਥ ਨੂੰ ਬਣਨ ਦੇ ਵਿੱਚ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਓ। ਜੇ ਕਿਸੇ ਨੂੰ ਵੀ ਕੋਈ ਦਵਾਈਆਂ ਦੀ ਲੋੜ ਹੈ ਤਾਂ ਦਵਾਈਆਂ ਵੀ ਇੱਥੋਂ ਆ ਕੇ ਲੈ ਸਕਦਾ। ਸਵੇਰੇ ਦਸ ਤੋਂ ਦੋ ਮਾਹਰ ਡਾਕਟਰ, ਬਹੁਤ ਵਧੀਆ ਡਾਕਟਰ ਸਾਹਿਬ ਨੇ ਜਿਹੜੇ ਇੱਥੇ ਸੇਵਾ ਨਿਭਾ ਰਹੇ ਨੇ ਮਹਾਰਾਜ ਦੀ ਕਿਰਪਾ ਨਾਲ। ਔਰ ਇੱਥੇ ਲੱਗਦਾ ਹੀ ਨਹੀਂ ਕਿ ਇਹ ਸਾਰੇ ਤਨਖਾਹੀਏ ਨੇ ਜਾਂ ਤਨਖਾਹ 'ਤੇ ਨੇ, ਇਹ ਇੰਨੀ ਡੈਡੀਕੇਸ਼ਨ ਨਾਲ ਤੇ ਇੰਨੀ ਦਿਲੋਂ ਸੇਵਾ ਕਰ ਰਹੇ ਨੇ ਕਿ ਮਹਾਰਾਜ ਇਹਨਾਂ ਦੀ ਸੇਵਾ ਵਾਲੀ ਸੋਚ ਨੂੰ ਭਾਗ ਲਾਵੇ। ਤੇ ਤੁਸੀਂ ਵੀ ਸਾਰਿਆਂ ਨੇ ਯੋਗਦਾਨ ਦੇਣਾ। ਹੰਬੜਾ ਰੋਡ ਲੁਧਿਆਣੇ ਮਾਡਲ ਟਾਊਨ, ਮੈਂ ਤੁਹਾਨੂੰ ਹੰਬੜਾ ਰੋਡ 'ਤੇ ਸਵੇਰੇ, ਸ਼ਾਮ ਨੂੰ ਮਾਡਲ ਟਾਊਨ ਲੁਧਿਆਣੇ, ਤੇ ਇੱਕ ਆਹ ਦਰਵਾਜ਼ਾ ਤੁਹਾਨੂੰ ਬਲੂ ਰੰਗ ਦਾ ਦਿਖ ਜੂਗਾ, ਉੱਧਰ ਮੇਨ ਰੋਡ ਹੈ, ਆਪਾਂ ਜਾਂਦੇ ਜਾਂਦੇ ਨਾਲ ਦਿਖਾ ਵੀ ਦਿੰਦੇ ਹਾਂ। ਮੈਂ ਸੰਗਤ ਅੱਗੇ ਬਸ ਅਪੀਲ ਹੀ ਕਰਨਾ ਚਾਹੁੰਦਾ ਕਿ ਤੁਸੀਂ ਵੱਧ ਤੋਂ ਵੱਧ ਯੋਗਦਾਨ ਵੀ ਪਾਓ, ਕਿਉਂਕਿ ਆਪਾਂ ਸਾਰੇ ਟੈਂਪਰੇਰੀ ਹਾਂ ਇਸ ਦੁਨੀਆ 'ਤੇ, ਕੋਈ ਵੀ ਹਮੇਸ਼ਾ ਲਈ ਨਹੀਂ ਆਇਆ। ਕਿਰਾਏ ਦਾ ਮਕਾਨ ਹੈ ਸਾਡਾ, ਕੁਛ ਪਲ ਲਈ ਸਾਨੂੰ ਮਿਲਿਆ, ਤੇ ਮੈਂ ਵੀ ਬਸ ਕੁਛ ਕੁਛ ਗੱਲਾਂ ਦੀ ਅਮਲ ਕਰਨ ਦੀ ਕੋਸ਼ਿਸ਼ ਕਰ ਰਿਹਾ ਆਪਣੀ ਜ਼ਿੰਦਗੀ ਦੇ ਵਿੱਚ। ਤੇ ਤੁਸੀਂ ਸਾਥ ਵੀ ਮੇਰਾ ਬਹੁਤ ਦੇ ਰਹੇ ਹੋ, ਪਿਆਰ ਵੀ ਬਹੁਤ ਕਰ ਰਹੇ ਹੋ। ਆਹ ਮੇਨ ਰੋਡ ਆ ਗਈ, ਆਹ ਦੇਖੋ, ਆਹ ਮੇਨ ਹੰਬੜਾ ਰੋਡ ਹੈ। ਆਹ ਮੇਨ ਹੰਬੜਾ ਰੋਡ ਤੋਂ ਪੈਦਲ ਹੀ ਮੈਨੂੰ ਲੱਗਦਾ ਪੱਚੀ ਤੀਹ ਪੰਜਾਹ ਕਦਮ ਹੋਣੇ ਆ ਇੱਥੋਂ। ਇੱਥੇ ਬਸ ਉਹ ਹਸਪੀਟਲ ਹੈ। ਆਹ ਵਿਲਟਨ ਮਾਲ ਤੁਹਾਨੂੰ ਦਿਖ ਜਾਣਾ, ਵੱਡਾ ਸਾਰਾ ਬਣ ਰਿਹਾ। ਆਹ ਹੰਬੜਾ ਰੋਡ ਮੇਨ ਰੋਡ ਹੈ ਲੁਧਿਆਣੇ ਦੀ। ਜੇ ਤੁਸੀਂ ਅਯਾਲੀ ਵੱਲ ਤੋਂ ਆਓ, ਹੰਬੜਾ ਰੋਡ ਹੈ ਇਹ, ਬਿਲਕੁਲ ਮੇਨ ਰੋਡ। ਇੱਥੋਂ ਜਦੋਂ ਤੁਸੀਂ ਥੱਲੇ ਉਤਰ ਕੇ ਆਉਂਗੇ ਤਾਂ ਤੁਹਾਨੂੰ Ek Zaria ਫਾਊਂਡੇਸ਼ਨ ਦਾ ਹਸਪੀਟਲ ਨਜ਼ਰ ਆ ਜਾਏਗਾ। ਰਾਈਟ ਸਾਈਡ ਮੇਰੇ ਉੱਧਰ ਸਾਈਂ ਮੰਦਿਰ ਦਾ ਗੇਟ ਹੈ ਮੇਨ। ਇਹ ਵਿਲਟਨ ਮਾਲ ਬਹੁਤ ਵੱਡਾ ਤੁਹਾਨੂੰ ਦਿਖ ਜਾਣਾ। ਇਹ ਮਾਲ ਦੇ ਨਾਲ ਦੀ ਗਲੀ 'ਚ ਹੀ ਬਸ ਬਿਲਕੁਲ Ek Zaria ਫਾਊਂਡੇਸ਼ਨ ਜਗ੍ਹਾ। Ek Zaria ਦਾ ਸਾਹਮਣੇ ਬੋਰਡ ਵੀ ਲੱਗਿਆ ਹੋਇਆ, Ek Zaria N G O. ਤੇ ਉੱਧਰ ਸਾਈਂ ਮੰਦਿਰ ਹੈ, ਇੱਧਰ ਪੁਲ ਹੈ, ਮਤਲਬ ਸਾਊਥ ਸਿਟੀ ਬਾਈਪਾਸ, ਤੇ ਤੁਸੀਂ ਇੱਥੇ ਆ ਕੇ ਇੱਧਰੋਂ ਐ ਮੁੜ ਕੇ ਇੱਥੇ ਆਪਣੇ ਚਰਨ ਪਾ ਸਕਦੇ ਹੋ। ਸਵੇਰੇ ਦਸ ਤੋਂ ਦੋ ਸੇਵਾਦਾਰ ਦਾਸ ਵੀ ਤੁਹਾਨੂੰ ਉੱਥੇ ਮਿਲੇਗਾ ਤੇ ਸ਼ਾਮ ਨੂੰ ਸੱਤ ਤੋਂ ਨੌ। ਤੇ ਇੰਨੀਆਂ ਕੁ ਮੇਰੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣਾ ਸੁਝਾਅ ਕੀਮਤੀ ਜ਼ਰੂਰ ਕਮੈਂਟ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।